ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੇਹ ਸ਼ਿਵਾ ਬਰ ਮੋਹਿ ਇਹ, ਸੁਭ ਕਰਮਨ ਤੇ ਕਬਹੂ ਨ ਟਰੂੰ। ਨਾ ਡਰੂੰ ਅਰਿ ਸਿਉ ਜਬ ਜਾਏ ਲਰੂੰ, ਨਿਹਚੇ ਕਰ ਆਪਣੀ ਜੀਤ ਕਰੂੰ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾਂ। ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸਰਣਾ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸਰਣਾ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਹਮ ਸੰਤਨ ਸਿਉ ਬਣ ਆਈ, ਪੂਰਬ ਲਿਖਿਆ ਪਾਈ। ਇਹ ਮਨ ਤੇਰਾ ਭਾਈ। ਰਹਾਉ। ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਬਿਉਹਾਰਾ। ਸੰਤਨ ਸਿਉ ਹਮ ਲਾਹਾ ਖਾਟਿਆ, ਹਰ ਭਗਤ ਭਰੇ ਭੰਡਾਰਾ। ਸੰਤਨ ਮੋਕੋ ਪੂੰਜੀ ਸੌਂਪੀ, ਤਉ ਉਤਰਿਓ ਮਨ ਕਾ ਧੋਖਾ। ਧਰਮ ਰਾਏ ਅਬ ਕਹਾਂ ਕਰੇਗੋ, ਜੋ ਫਾਟਿਓ ਸਗਲੋ ਲੇਖਾ। ਮਹਾ ਆਨੰਦ ਭਏ ਸੁਖ ਪਾਇਆ, ਸੰਤਨ ਕੈ ਪ੍ਰਸਾਦੇ। ਕਹੋ ਨਾਨਕ ਹਰ ਸਿਉ ਮਨ ਮਾਨਿਆ, ਰੰਗ ਰਤੇ ਬਿਸਮਾਦੇ। ਮਹਾ ਆਨੰਦ ਭਏ ਸੁਖ ਪਾਇਆ, ਸੰਤਨ ਕੈ ਪ੍ਰਸਾਦੇ। ਕਹੋ ਨਾਨਕ ਹਰ ਸਿਉ ਮਨ ਮਾਨਿਆ, ਰੰਗ ਰਤੇ ਬਿਸਮਾਦੇ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਵਾਂ ਫੋਰਮਾਂ ਵੱਲੋਂ ਲੱਗੇ ਮੋਰਚੇ ਨੂੰ 9 ਮਹੀਨੇ ਤੋਂ ਉੱਪਰ ਸਮਾਂ ਹੋ ਗਿਆ, 300 ਦਿਨ ਤੋਂ ਪਲੱਸ ਸਮਾਂ ਚਲੇ ਗਿਆ। ਖਨੌਰੀ ਮੋਰਚੇ ਦੇ ਉੱਤੇ ਸਰਦਾਰ ਜਗਜੀਤ ਸਿੰਘ ਦੀ ਮਰਨ ਵਰਤ ਦਾ 16ਵਾਂ ਦਿਨ ਵਾ ਔਰ ਸਿਹਤ ਬਹੁਤ ਡਾਊਨ ਹੋ ਰਹੀ ਆ। ਔਰ ਸ਼ੰਭੂ ਮੋਰਚੇ ਤੇ 6 ਤੇ 8 ਦਸੰਬਰ ਨੂੰ ਜਿਹੜੇ ਜਥੇ ਪੈਦਲ ਦਿੱਲੀ ਜਾਣ ਵਾਸਤੇ ਭੇਜੇ ਸੀ, ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਤਸ਼ੱਦਦ ਕੀਤਾ, ਅੱਥਰੂ ਗੈਸ ਦੇ ਗੋਲੇ ਸੁੱਟੇ, ਪਾਣੀ ਦੀਆਂ ਬੁਛਾੜਾਂ, ਮਿਰਚਾਂ ਵਾਲੀ ਸਪਰੇਅ, ਫੁੱਲਾਂ ਦੇ ਵਿੱਚ ਵੀ ਦੱਸਦੇ ਆ ਪੱਤਰਕਾਰ ਵੀਰ ਵੀ ਜ਼ਹਿਰ ਹੀ ਆਇਆ ਸੀਗਾ ਜਿਹੜੇ ਉਹਨਾਂ ਫੁੱਲ ਪਾਏ ਆ। ਇਹਦੇ ਬਾਵਜੂਦ ਬੇਸ਼ੱਕ 2 ਦਰਜਨ ਦੇ ਕਰੀਬ ਜ਼ਖਮੀ ਹੋ ਗਏ ਆ, ਕੁਝ ਪੀਜੀਆਈ 'ਚ ਦਾਖਲ ਨੇ, ਸੀਰੀਅਸ ਵੀ ਨੇ, ਪਰ ਫਿਰ ਵੀ ਪੂਰੀ ਚੜ੍ਹਦੀ ਕਲਾ ਦੇ ਵਿੱਚ ਵਾ ਮੋਰਚਾ। ਅੱਜ ਪੂਰੇ ਦੇਸ਼ ਦੇ ਵਿੱਚ ਗੁਰਦੁਆਰਿਆਂ 'ਚ, ਮਸਜਿਦਾਂ 'ਚ, ਮੰਦਰਾਂ ਦੇ ਵਿੱਚ, ਗਿਰਜਿਆਂ ਦੇ ਵਿੱਚ ਸੰਗਤਾਂ ਨੂੰ ਅਪੀਲ ਕੀਤੀ ਵੀ ਆਪਣੇ ਆਪਣੇ ਧਰਮ ਅਨੁਸਾਰ ਪ੍ਰੇਅਰ ਕਰੀਏ, ਪ੍ਰਾਰਥਨਾ ਕਰੀਏ, ਅਰਦਾਸ ਦੇ ਦਿਹਾੜਾ ਜਿਹੜਾ ਉਹ ਮਨਾਈਏ। ਔਰ ਉਹਦੀ ਕੜੀ ਤਹਿਤ ਗੁਰਦੁਆਰਾ ਕਿਲ੍ਹਾ ਸਾਹਿਬ, ਜਿੱਥੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਚੌਂਕੀ ਸੀ, ਉੱਥੇ ਅੱਜ ਇਹਨਾਂ ਯੋਧਿਆਂ ਨੇ ਅਰਦਾਸ ਬੇਨਤੀ ਕੀਤੀ ਆ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ। ਔਰ ਇੱਥੇ ਕਾਮਨਾ ਕੀਤੀ ਗਈ ਆ ਵੀ ਹੇ ਅਕਾਲ ਪੁਰਖ ਵਾਹਿਗੁਰੂ, ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਬਲ ਬਖਸ਼ਿਓ ਤੇ ਉਹਨਾਂ ਦੀ ਸਿਹਤ ਤੰਦਰੁਸਤ ਹੋਵੇ, ਸਰਕਾਰਾਂ ਨੂੰ ਸਦਬੁੱਧੀ ਬਖਸ਼ਿਓ, ਇਹ ਅੰਦੋਲਨ ਵੱਲੇ ਧਿਆਨ ਦੇ ਕੇ ਮਸਲਿਆਂ ਦਾ ਹੱਲ ਕਰਨ ਵਾਲੇ ਪਾਸੇ ਆਉਣ। ਜਿੰਨੇ ਵੀ ਸਾਡੇ ਜ਼ਖਮੀ ਆ, ਉਹ ਸਿਹਤਯਾਬ ਹੋ ਕੇ ਫਿਰ ਤੋਂ ਮੋਰਚੇ ਦੇ ਵਿੱਚ ਆਉਣ ਔਰ ਮੋਰਚਾ ਜਿਹੜਾ ਉਹ ਚੜ੍ਹਦੀ ਕਲਾ ਦੇ ਨਾਲ ਸੰਪੰਨ ਹੋਵੇ, ਕਿਉਂਕਿ 140 ਕਰੋੜ ਭਾਰਤੀ ਲੋਕਾਂ ਦੀ ਲੜਾਈ ਆ, ਇਹਦੇ ਤੇ ਕਿਸੇ ਇਕੱਲੇ ਧਿਰ ਦੀ ਲੜਾਈ ਨਹੀਂ। ਕਿਰਤ ਨੂੰ ਬਚਾਉਣ ਲਈ, ਆਪਣੀ ਸੱਚੀ ਸੁੱਚੀ ਮਿਹਨਤ ਨੂੰ ਬਚਾਉਣ ਲਈ, ਫਸਲ ਨੂੰ ਬਚਾਉਣ ਲਈ, ਨਸਲ ਨੂੰ ਬਚਾਉਣ ਲਈ ਇਹ ਜਿਹੜੀ ਲੜਾਈ ਜਿਹੜੀ ਆਰੰਭ ਕੀਤੀ ਆ, ਇਹਦੇ ਤੇ ਕਾਮਯਾਬੀ ਬਖਸ਼ਿਓ। ਸਾਡੇ ਦੇਸ਼ ਦੇ ਹਾਕਮਾਂ ਨੂੰ ਸਦਬੁੱਧੀ ਬਖਸ਼ੋ, ਉਹ ਦੇਸ਼ ਦੇ ਲੋਕਾਂ ਨਾਲ ਖਿਲਵਾੜ ਨਾ ਕਰਦਿਆਂ ਹੋਇਆਂ ਕਾਰਪੋਰੇਟ ਤੋਂ ਪੈਰ ਪਛਾਂਹ ਕਰਨ, ਕਾਰਪੋਰੇਟਰਾਂ ਦੇ ਹਵਾਲੇ ਸਾਰਾ ਦੇਸ਼ ਕਰਨ ਦੀ ਜਿਹੜੀ ਤਿਆਰੀ ਕਰ ਲਈ ਆ ਮੋਦੀ ਸਰਕਾਰ ਨੇ, ਉਹਦੇ ਤੋਂ ਬਾਹਰ ਆਉਣ ਔਰ ਸਾਨੂੰ ਸਾਰਿਆਂ ਨੂੰ ਜੂਝ ਕੇ ਸਰਕਾਰਾਂ ਦਾ ਤਸ਼ੱਦਦ ਸਹਿਣ ਦਾ ਬਲ ਬਖਸ਼ਿਓ। ਆਮ ਕਾਮਯਾਬੀਆਂ ਬਖਸ਼ਣ ਵਾਲੇ ਜੋ। 14 ਤਰੀਕ ਨੂੰ ਤੀਸਰਾ ਜਥਾ ਜਿਹੜਾ 101 ਦਾ ਵਾ, ਉਹ ਦਿੱਲੀ ਤਰਫ ਰਵਾਨਾ ਪੈਦਲ ਹੋਵੇਗਾ। ਜਿਹੜਾ ਵੀ ਤਸ਼ੱਦਦ ਹੋਊਗਾ ਸਰਕਾਰ ਦਾ, ਉਹ ਖਿੜੇ ਮੱਥੇ ਝੱਲਿਆ ਜਾਊਗਾ। ਸੋ ਅੱਜ ਸਾਰਿਆਂ ਨੂੰ ਇੱਥੋਂ ਗੁਰਦੁਆਰਾ ਕਿਲ੍ਹੇ ਸਾਹਿਬ ਤੋਂ ਅਪੀਲ ਵਾ ਵੀ ਆਓ ਅੰਦੋਲਨਾਂ ਦਾ ਹਿੱਸਾ ਬਣੀਏ ਤੇ ਆਪਣੀ ਕਿਰਤ ਨੂੰ, ਆਪਣੀ ਨਸਲ ਤੇ ਫਸਲ ਨੂੰ ਬਚਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।